ਪ੍ਰੇਮ ਵਿਆਹ ਪੁੱਤ ਨੇ ਕਰਵਾਇਆ ਪਰ ਸਜ਼ਾ ਮਾਂ ਨੂੰ ਭੁਗਤਣੀ ਪਈ ਪੁੱਤ ਨੂੰ ਪ੍ਰੇਮ ਵਿਆਹ ਕਰਉਣਾ ਮਹਿੰਗਾ ਪੈ ਗਿਆ ਜਿਸ ਕੁੜੀ ਦੇ ਨਾਲ ਇਸ ਨੌਜਵਾਨ ਮੁੰਡੇ ਨੇ ਵਿਆਹ ਕਰਵਾਇਆ ਸੀ ਉਸੇ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਹੁਣ ਨੌਜਵਾਨ ਦੀ ਮਾਂ ਦਾ ਕਤਲ ਕਰ ਦਿੱਤਾ ਸ਼੍ਰੀ ਮੁਖਸਰ ਸਾਹਿਬ ਤੋਂ ਇਹ ਮਾਮਲਾ ਸਾਹਮਣੇ ਆਇਆ ਦੱਸਿਆ ਵੀ ਜਾ ਰਿਹਾ ਹੈ ਕਿ ਮ੍ਰਿਤਕ ਦੀ ਧੀ ਦਾ ਅਗਲੇ ਹਫ਼ਤੇ ਹੀ ਵਿਆਹ ਸੀ ਘਰ ਦੇ ਵਿੱਚ ਤਿਆਰੀਆਂ ਚੱਲ ਰਹੀਆਂ ਸਨ ਖੁਸ਼ੀਆਂ ਦਾ ਮਾਹੌਲ ਸੀ ਪਰ ਅਚਾਨਕ ਇੱਕ ਖੁਸ਼ੀਆਂ ਦਾ ਮਾਹੌਲ ਮਾਤਮ ਦੇ ਵਿੱਚ ਬਦਲ ਗਿਆ। શ્રી ਮੁਖਸਰ ਸਾਹਿਬ ਵਿਖੇ ਬੀਤੀ ਰਾਤ ਔਰਦ ਦਾ ਕਤਲ ਕੀਤਾ ਗਿਆ। ਜ਼ਖਮਾਂ ਦੀ ਤਾਂ ਨਾ ਚੱਲਦਿਆਂ ਔਰਤ ਦੀ ਮੌਤ ਹੋ ਗਈ। ਮਾਮਲਾ ਪ੍ਰੇਮ ਵਿਆਹ ਦੇ ਨਾਲ ਜੁੜਿਆ ਹੋਇਆ ਹੈ। ਮ੍ਰਿਤਕ ਔਰਤ ਦੇ بیٹے ਨੇ ਕੁਦਸਮਾ ਪਹਿਲਾਂ ਹੀ ਮੋਹੱਲੇ ਦੀ ਇੱਕ ਕੁੜੀ ਦੇ ਨਾਲ ਪ੍ਰੇਮ ਵਿਆਹ ਕਰਵਾ ਲਿਆ ਸੀ। ਪਰਿਵਾਰਕ ਮੈਂਬਰਾਂ ਅਨੁਸਾਰ ਕੁੜੀ ਦੇ ਪਰਿਵਾਰਕ ਮੈਂਬਰਾਂ ਨੇ ਇਸ ਘਟਨਾ ਨੂੰ ਅੰਜਾਮ ਦਿੱਤਾ। ਪੁਲਿਸ ਇਸ ਮਾਮਲੇ ਦੀ ਅਗਲੀ ਰੀ ਕਾਰਵਾਈ ਕਰਦੀ ਹੈ। ਬੀਤੀ ਰਾਤ ਮੁਕਸਲ ਸਾਹਿਬ ਦੇ ਗੋਨੀਆਨਾ ਰੋਡ ਵਿਖੇ ਇੱਕ ਪਰਮਜੀਤ ਕੋੜ ਨਾਂ ਦੀ ਔਰਤ ਦੇ ਕੁਝ ਵਿਅਕਤੀਆਂ ਨੇ ਤੇਜ਼ ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਇਸ ਦੌਰਾਨ ਗੰਭੀਰ ਜ਼ਖਮੀ ਔਰਤ ਦੀ ਮੌਤ ਹੋ ਗਈ ਮ੍ਰਿਤਕ ਔਰਤ ਦੇ ਪਰਿਵਾਰਕ ਮੈਂਬਰਾਂ ਦੇ ਬਿਆਨਾਂ ਤੇ ਹੀ ਪੁਲਿਸ ਨੇ ਅਗਲੇਰੀ ਕਾਰਵਾਈ ਵਧ ਦਿੱਤੀ ਹੈ ਮ੍ਰਿਤਕ ਔਰਤ ਦੇ بیٹے ਅਨੁਸਾਰ ਉਸਨੇ ਕੁਝ ਦਿਨ ਪਹਿਲਾਂ ਹੀ ਮੋਹੱਲੇ ਦੇ ਵਿੱਚ ਰਹਿੰਦੇ ਇੱਕ ਕੁੜੀ ਦੇ ਨਾਲ ਪ੍ਰੇਮ ਵਿਆਹ ਕਰਵਾਇਆ ਸੀ ਅਤੇ ਉਹਨਾਂ ਅਦਾਲਤ ਦੇ ਵਿੱਚ ਵੀ ਵਿਆਹ ਰਜਿਸਟਰਡ ਕਰਵਾਇਆ ਬੀਤੀ ਸ਼ਾਮ ਜਦ ਉਸਦੀ માતા ਘਰ ਦੇ ਬਾਹਰ ਬੈਠੀ ਹੋਈ ਸੀ ਤਾਂ ਉਸਦੀ ਪਤਨੀ ਦੇ ਪਰਿਵਾਰਕ ਮੈਂਬਰਾਂ ਨੇ ਆ ਕੇ ਤੇਜ਼ਧਾਰ ਹਥਿਆਰਾਂ ਦੇ ਨਾਲ ਹਮਲਾ ਕਰ ਦਿੱਤਾ ਉਸ ਤੋਂ ਬਾਅਦ ਜ਼ਖਮੀ ਔਰਤ ਨੂੰ ਹਸਪਤਾਲ ਵੀ ਲਜਾਇਆ ਗਿਆ ਪਰ ਜ਼ਖਮਾਂ ਦਿੱਤਾ ਉਹ ਨਾ ਚਾਲਦਿਆਂ ਹੋਇਆ ਔਰਤ ਦੀ ਮੌਤ ਹੋ ਗਈ ਪਰਿਵਾਰ ਨੇ ਇਨਸਾਫ ਦੀ ਮੰਗ ਕੀਤੀ ਹੈ ਮੇਰਾ ਨਾਮ ਹਰਪ੍ਰੀਤ ਸਿੰਘ ਹੈ ਜੀ ਤੇ ਜਿਸ ਲੜਕੀ ਦੀ ਅੱਜ ਡੈਥ ਹੋਈ ਹੈਗੀ ਉਹ ਮੇਰੀ ਸਿਸਟਰ ਸੀ ਉਹ ਨਾ ਸੀ ਪਰਮਜੀਤ ਕੌਰ ਉਹ ਸਾਡੇ ਭਾਣਜੇ ਦਾ ਵਿਆਹ ਹੋਇਆ ਸੀਗਾ ਪੁਲਾ ਮੈਰਿਜ ਦਾ ਸੀਗਾ ਸਿਸਟਮ ਉਹ ਸਾਰਾ ਕੁਝ ਸਹੀ ਹੋ ਗਿਆ ਸੀਗਾ ਅਸੀਂ ਥਾਣੇ ਵਾਲਿਆਂ ਕੋਲ ਵੀ ਦਰਖਾਸਤ ਰਖੋ ਸਾਰਿਆਂ ਕੋਈ ਬਸ ਸਾਡਾ ਚੌਂਕੀ ਲੱਗਦੀ ਹੈ ਇਹਨਾਂ ਨੂੰ ਤੇ ਇੱਕ ਸੀਟੀ ਮੇਰੇ ਖਿਆਲ ਚ ਲੱਗਦੀ ਹੈ ਉਥੇ ਸੀ ਉਹਨਾਂ ਕੋਲ ਜਾ ਕੇ ਆਏਾਂਗੇ ਤੇ ਉਹਨਾਂ ਨੇ ਕੋਈ ਸੁਣਵਾਈ ਨਹੀਂ ਸੁਣੀ ਤੇ ਜੇਕਰ ਉਹ ਇਹਨਾਂ ਤੇ ਨੱਥ ਪਾ ਲੈਂਦੇ ਕੋਈ ਸੁਣਵਾਈ ਕਰਦੇ ਸਾਡੀ ਇਹਨਾਂ ਨੂੰ ਗਾ ਕੇ ਕੋਈ ਦਬਕਾ ਮਾਰਦੇ ਤਾਂ ਸ਼ਾਇਦ ਅੱਜ ਹੀ ਕੰਮ ਨਾ ਹੁੰਦਾ ਉਹ ਘਟਨਾ ਕੀ ਹੋਈ ਕੱਲ ਸਾਰੀ ਤੁਹਾਨੂੰ ਦੱਸਿਆ ਉਹ ਘਟਨਾ ਤਾਂ ਮੈਂ ਅਸੀਂ ਤਾਂ ਆਪ ਹੁਣੀ ਹਜੇ ਪਹੁੰਚੇ ਹੈਗੇ ਤੇ ਸਾਨੂੰ ਤਾਂ ਸੁਣਨ ਦੇ ਵਿੱਚ ਇਹ ਆਇਆ ਵੀ ਉਹ ਵੱਡਾ ਬੇਟਾ ਉਹ ਉਹ ਗਿਆ ਸੀ ਚੌਂਕ ਤੇ ਕੋਈ ਕੰਮ ਕੋਈ ਸਬਜ਼ੀ ਲੈਣ ਗਿਆ ਆਪਣੀ ਕੀ ਉਹ ਬੈਠੇ ਸੀਗੇ ਗਲੀ ਤੇ ਮੋੜ ਤੇ ਕੋਈ ਮੁੰਡੇ ਆਏ ਪੰਜ ਸੱਤ ਜਣੇ ਮੋਟਰਸਾਈਕਲਾਂ ਤੇ ਦੋ ਮੋਟਰਸਾਈਕਲ ਦੱਸਦੇ ਆ ਤੇ ਉਹ ਆ ਕੇ ਤੇ ਕਿਰਪਾਨਾ ਉਹਨਾਂ ਕੋਲੇ ਸੀਗੇ ਅਸ ਕਾਪੇ ਵਗੈਰਾ ਜਿਹੜੇ ਹੁੰਦੇ ਆ ਉਹ ਇਹੀ ਸੀ ਇਹਨਾਂ ਦੇ ਜਿੰਨਾਂ ਦੇ ਲੜਕੀ ਨਾਲ ਮੈਰਿਜ ਵਗੈਰਾ ਹੋਈ ਆ ਕਦੇ ਵੀ ਅਸੀਂ ਵੱਡਾਂਗੇ ਸੀ ਉਹ ਕਾਫੀ ਵਾਰੀ ਉਹਨਾਂ ਨੇ ਚੈਲੰਜ ਕੀਤਾ ਸੀ ਸਾਨੂੰ ਪਰ ਅਸੀਂ ਥਾਣੇ ਵਾਲਿਆਂ ਕੋਲ ਜਾ ਕੇ ਅਸੀਂ ਦੇਣ ਦੇ ਸੀ ਦਰਖਾਸਤ ਵੀ ਉਹ ਸਾਨੂੰ ਐਦਾਂ ਦਾ ਬੋਲਦੇ ਆ ਵੀ ਤੁਸੀਂ ਉਹਨਾਂ ਦਾ ਕੋਈ ਯਾਰਸਾ ਕਰੋ ਕੋਈ ਹੱਲ ਕਰੋ ਅਸੀਂ ਫਿਰ ਵੀ ਉਹ ਘਰ ਛੱਡ ਕੇ ਅਸੀਂ ਤਾਂ ਅਲੱਗ ਕਿਤੇ ਮਕਾਨ ਵੀ ਕਰਾਇਆ ਸੀ ਅਲੱਗ ਲੈ ਲਿਆ ਸੀਗਾ ਵੀ ਚਲੋ ਵੀ ਕਿਸੇ ਤਰੀਕੇ ਨਾਲ ਵੀ ਇਹ ਵੀ ਘਟਣਾ ਘਟ ਜੇ ਨਾ ਘਟ ਜੇ ਤਾਂ ਅਸੀਂ ਵਿਆਹ ਸੀ ਸਾਡੇ 22 ਤਰੀਕ ਦਾ ਕੁੜੀ ਦਾ ਇਸ ਦਾ ਤੇ ਉਹ 22 ਤਰੀਕ ਦਾ ਵਿਆਹ ਵੀ ਹਜੇ ਵਿੱਚ ਹੀ ਹੈਗਾ ਤੇ ਇਸੇ ਕਰਕੇ ਅਸੀਂ ਡਰਦੇ ਸੀ ਮਕਾਨ ਸਾਈਟ ਤੇ ਲਿਆ ਹੋਇਆ ਸੀ ਵੀ ਚੱਲ ਵੀ ਸ਼ਾਇਦ ਵੀ ਟਾਲਾ ਟਲ ਜੇ ਪਰ ਪੁਲਿਸ ਵਾਲਿਆਂ ਨੇ ਸਾਡੀ ਕੋਈ ਸੁਣਵਾਈ ਨਹੀਂ ਸੁਣੀ ਹੁਣ ਅਸੀਂ ਪ੍ਰਸ਼ਾਸਨ ਨੂੰ ਇਹ ਕਹਿੰਨੇ ਵੀ ਭਈ ਉਹਨਾਂ ਨੂੰ ਜਿੰਨੀ ਜਲਦੀ ਹੋ ਸਕਦਾ ਸਾਰਿਆਂ ਨੂੰ ਕਾਬੂ ਕਰੋ ਅਸੀਂ ਅੱਜ ਪੋਸਟਮਾਰਟਮ ਹੋ ਜਾਣਾ ਜਿੰਨਾ ਚਿਰ ਉਹਨਾਂ ਨੂੰ ਕਾਬੂ ਨਹੀਂ ਕਰਦੇ ਅਸੀਂ লাশ ਨੂੰ ਉਹਨਾਂ ਚਿਰ ਸੰਸਕਾਰ ਨਹੀਂ ਕਰਦੇ ਤੁਹਾਡਾ ਨਾਮ ਕੀ ਆ ਮੇਰਾ ਮੇਰਾ ਨਾਮ ਰੇਕੀ ਗਿੱਲਾ ਜੀ ਕੋਣ ਸੀ ਤੁਹਾਡੇ ਕੀ ਲੱਗਦੇ ਸੀ ਜਿਹੜੀ ਜਿਹਨੇ ਡੈਥ ਹੋਈ ਉਹ ਮੇਰੀ ਮੰਮੀ ਹੀ ਹੈ ਠੀਕ ਹੈ ਜੀ ਪਰਮਜੀਤ ਕੌਰ ਉਹਨਾਂ ਦਾ ਨਾਮ ਹੈ ਤੇ 9 ਮਹੀਨੇ ਹੋ ਗਏ ਸਾਨੂੰ ਮੇਰੀ ਲਵ ਮੈਰਿਜ ਹੋਈ ਸੀਗੀ ਮੇਰੇ ਸਾਹਮਣੇ ਘਰ ਸੀ ਉਹਨਾਂ ਦਾ ਲਵ ਮੈਰਿਜ ਉਸ ਕੁੜੀ ਨਾਲ ਬਿਆਨ ਵਗੈਰਾ ਸਾਰਾ ਕੁਝ ਓਕੇ ਸੀਗਾ ਉਹਦੇ ਭਰਾ ਦੋ ਤੇ ਨਾਲ ਕਈ ਮੁੰਡੇ ਉਹਦੇ ਸੀਗੇ ਰਾਤੀ ਉਹ ਕੱਲ ਕੱਲ ਦੀ ਰਾਤ ਮਾਰ ਕੇ ਗਏ ਮੰਮੀ ਦੇ ਸੱਟਾ-ਛੱਟਾ ਮਾਰ ਕੇ ਵਾਵਾ 6:00 ਵਜੇ ਸੀ ਤਾਂ ਕਰਕੇ ਉਹਦੀ ਡੈਥ ਹੋਈ ਕੀ ਲਾ ਕੇ ਸੀ ਉਹ ਤੇਜ਼ ਤਰ ਹਥਿਆਰ ਸੀ ਕੋਈ ਹਥਿਆਰ ਹੀ ਸੀ ਉਹ ਕਾਪੇ ਕਿਰਪਾਨਾ ਸੀ ਉਹਨਾਂ ਕੋਲੇ ਜੀ ਖੰਜਰ ਵਾਵਾ ਤਕੜੇ ਸੀ ਜਿਹੜੇ ਸਿਰ ਵਾਵਾ ਸਿਰ ਤਾਂ ਸਾਰਾ ਤਾਂ ਸਰੀਰ ਹੀ ਪਾੜਦਾ ਸੀ ਉਹਨਾਂ ਦਾ ਨਾਲ ਦੀ ਮੌਕੇ ਦੀ ਡੈਥ ਹੋ ਗਈ ਜੀ ਸਾਹ ਤੇ ਉੱਥੇ ਤੁਸੀਂ ਪਹਿਲਾਂ ਅਸੀਂ ਐਸਐਸਪੀ ਕੋਲੇ 3 ਮਹੀਨੇ ਤਾਈਂ ਮੈਂ ਐਸਐਸਪੀ ਕੋਲੇ ਕਿਹੜੇ ਕਢੇ ਜੀ ਚੌਂਕੀ 'ਚ ਪਤਾ ਨਹੀਂ ਕਿੰਨੇ ਗੇੜੇ ਕਢਤੇ ਚੌਂਕੀ ਵਾਲੇ ਨੇ ਇੱਕ ਵਾਰੀ ਵੀ ਉਹਨਾਂ ਦੇ ਘਰੇ ਗੇੜਾ ਪੈਰ ਵੀ ਨਹੀਂ ਪਾਇਆ ਜੀ ਚੌਂਕੀ 'ਚ ਕੋਈ ਪੁਲਿਸ ਪ੍ਰਸ਼ਾਸਨ ਕੋ ਕੱਖ ਵੀ ਨਹੀਂ ਕੀਤਾ ਜੀ ਪੁਲਿਸ ਪ੍ਰਸ਼ਾਸਨ ਨੇ ਕੁਝ ਕੀਤਾ ਹੁੰਦਾ ਤਾਂ ਹੁਣ ਮੇਰੀ ਮਾਂ ਜਿਉਂਦੀ ਹੁੰਦੀ ਤੁਸੀਂ ਜਿਹ ਮੇਰੇ ਜਿਹੜੇ ਸਹੁਰੇ ਪਰਿਵਾਰ ਆਏ ਬਿਆਨ ਵੀ ਦੇ ਕੇ ਆਈ ਵੀ ਅਸੀਂ ਵੀ ਇਹਨਾਂ ਦੇ ਕੋਈ ਖਿਲਾਫ ਇਹਨਾਂ ਦੇ ਕੋਈ ਕਾਰਵਾਈ ਨਹੀਂ ਕਰਦੇ ਨਾ ਇਹਨਾਂ ਨੂੰ ਕੁਝ ਕਹੀਏ ਨਾ ਇਹਨਾਂ ਦੇ ਘਰਦਿਆਂ ਨੂੰ ਕੁਝ ਕਹੀਏ ਉਹ ਸਾਰਾ ਰਫਾ ਦਫਾ ਹੋ ਗਿਆ ਸੀ ਬਸ ਵੈਸੇ ਇਹਨਾਂ ਨੂੰ ਤੰਗ ਪਰੇਸ਼ਾਨ ਕਰਦੇ ਸੀ ਚਾਰ ਦਿਨ ਰਹਿ ਗਏ ਮੇਰੀ ਭੈਣ ਦੇ ਵਿਆਹ ਤੇ 22 ਤਰੀਕ ਨੂੰ ਮੇਰੀ ਭੈਣ ਦਾ ਵਿਆਹ ਸੀਗਾ ਬਸ ਵਿਆਹ 'ਚ ਵਿਗੜ ਪਉਣੀ ਸੀ ਇਹਨਾਂ ਦੀ ਬਾਤਾਂ ਕੀ ਕਰੀ ਜਾਂਦੇ ਸੀ ਜਦੋਂ ਮम्मी ਮੋੜ ਤੇ ਬੈਠੇ ਸੀਗੇ ਇਹ ਗੱਲਾਂ ਕਰੀ ਆਏ ਸੀਗੇ ਨਾਲ ਕੋਈ ਗਵੰਡਨ ਬੈਠੀ ਹੋਣੀ ਨਾਲ ਗਵੰਡੀ ਸੀਗੇ ਉਹ ਬਿਮਾਰ ਸਮਾਰ ਰਹਿੰਦੇ ਆਗੇ ਮੋੜ ਤੇ ਬੈਠੇ ਗੱਲਾਂ ਕਰੀਆਂ ਸੀ 8 8:30 ਕਰ ਐਨਜੀ ਆਈ ਆ ਕੇ ਤੇ ਵਾਵਾ ਕਿੰਨੇ ਕੋ ਜਾਣੇ ਆਏ ਕੋਈ ਪਤਾ ਲੱਗਿਆ ਮੈਨੂੰ ਜਿਹਨੇ ਤਿੰਨ ਮੋਟਰਸਾਈਕਲ ਸੀਗੇ 8 9 ਜਿਹਨੇ ਹੋਣ ਗਏ ਤਕਰੀਬਨ ਤਿੰਨ ਮੋਟਰਸਾਈਕਲ ਦੀ ਮੰਗ ਕਰਦੇ ਮੰਗ ਪ੍ਰਸ਼ਾਸਨ ਤੋਂ ਮੰਗ ਚਾਪਾ ਵਲਦੇ ਆ ਇਨਸਾਫ ਮਿਲੇ ਸਾਨੂੰ ਤਿੰਨ ਮਹੀਨੇ ਹੋ ਗਏ ਉਹਦਾ ਤਾਂ ਮਿਲਿਆ ਨਹੀਂ ਹੁਣ ਤੱਕ ਕੀ ਪਤਾ ਦੇ ਦੇਣ ਇੱਕ ਬੰਦਾ ਤਾਂ ਸਾਡਾ ਖਾ ਕੇ ਕੀਪਤਾ ਇੱਕ ਤਾਂ ਹੋਰ ਖਾ ਜਾਣ ਇਹਨਾਂ ਦਾ ਕੀ ਪਤਾ ਇਹ ਕੱਕ ਵੀ ਨਹੀਂ ਪੁਲਿਸ ਵਾਲੇ ਦਾ ਕੁਝ ਵੀ ਨਹੀਂ ਕਰਦੇ ਜੀ ਪੁਲਿਸ ਵਾਲਿਆਂ ਤਾਂ ਆਪਣੇ ਪੈਸੇ ਚਾਹੀਦੇ ਪੈਸੇ ਦੇ ਦੋ ਤੇ ਸਾਰਾ ਕੁਝ ਕਰ ਦਾਂਗੇ ਅਸੀਂ ਇਹੋ ਜਿਹੇ ਬੰਦੇ ਬੈਠੇ ਆ ਜੰਦਰ ਉਤੋਂ ਕਹਿ ਰਹੇ ਅਸੀਂ ਕੀ ਕਰੀਏ ਅਹਿਰੇ ਬੋਲ ਉਹਨਾਂ ਦੇ ਕੱਲ ਸ਼ਾਮ ਨੂੰ ਥਾਣਾ ਸਿਟੀ ਏਰੀਆ ਦੇ ਵਿੱਚ ਗੋਨਿਆਂ ਵਾਲਾ ਰੋਡ ਦੇ ਉੱਪਰ ਇੱਕ ਲੇਡੀ ਪਰਮਜੀਤ ਕੌਰ ਨੂੰ ਛੱਟਾ ਮਾਰ ਕੇ ਮਾਰੀਆਂ ਸੀਗੀਆਂ ਕਿਸੇ ਨੇ ਜਿਹਦੇ ਚੋ जख्मी ਹੋ ਗਈ ਸੀ ਤੇ ਉਹਨੂੰ ਇਲਾਜ ਲਈ ਫਰੀਦਕੋਟ ਹਸਪਤਾਲ ਲੈ ਗਿਆ ਸੀ ਫਿਰ ਉਸ ਤੋਂ ਅੱਗੇ ਰੈਫਰ ਕਰਤਾ ਸੀ ਅੱਜ ਉਹਦੀ ਡੈੱਡ ਬੋਡੀ ਹੈ ਨਾ ਉਹਦੀ ਮੌਤ ਅਪਰੰਤ ਉਹਦੇ ਵਾਰਸਾਂ ਦੇ ਡੈੱਡ ਬੋਡੀ ਹੈ ਸਿਵਲ ਹਸਪਤਾਲ ਮੁਕਸਰ ਸਾਹਿਬ ਡੈੱਡ ਹਾਊਸ ਦੇ ਵਿੱਚ ਲਿਆ ਕੇ ਰੱਖੀ ਹੈ ਤੇ ਉਹਦੇ ਸਬੰਧੀ ਥਾਣਾ ਸਿਟੀ ਵੱਲੋਂ ਕਾਰਵਾਈ ਜਬੰਦੀ ਕਾਰਵਾਈ ਜਿਹੜੀ ਹੈ ਵਾਰਸਾ ਦੇ ਬਿਆਨ ਲਿਖ ਕੇ ਕੀਤੀ ਜਾ ਰਹੀ ਹੈ ਲਾਈਵ ਪੰਜਾਬੀ ਟੀਵੀ ਹੁਣ ਭਾਰਤ ਵਿੱਚ ਜੀਓ ਟੀਵੀ ਜੀਓ ਫਾਈਬਰ ਤੇ ਟਾਟਾ ਪਲੇ ਤੇ ਵੀ ਦੇਖਿਆ ਜਾ ਸਕਦਾ ਹੈ ਵਰਲਡ ਵਾਈਡ ਤੁਸੀਂ ਸਾਨੂੰ ਐਮਾਜ਼ਨ ਫਾਇਰ ਟੀਵੀ ਡੇਲੀ ਹੰਟ ਤੇ ਈ ਬਾਬਾ ਤੇ ਦੇਖ ਸਕਦੇ ਹੋ ਯੂ ਐਸ ਏ ਕੈਨੇਡਾ ਆਸਟ੍ਰੇਲੀਆ ਨਿਊਜ਼ੀਲੈਂਡ ਤੇ ਯੂਰਪ ਦੇ ਹਰ ਵੱਡੇ ਆਈ ਪੀ ਟੀਵੀ ਪਲੇਟਫਾਰਮ ਤੇ ਦੇਖ ਸਕਦੇ ਹੋ દૂર તે મુદ્દે નેડે લાઈવી ટીવી